ਮੇਰਾ ਨਾਮ ਸਿੰਘ ਸਿਰੇ ਰੰਪੂ ਜੀ ਬੇਟਾ ਮੇਰਾ ਕੀਨਾਲੀ ਨੇ ਕੰਮ ਤੇ ਮੈਂ ਚਲ ਗਿਆ ਤੇ ਮਗਰੋਂ 12:00 ਵਜੇ ਨਿਕਰੂੰ ਚਲ ਗਿਆ ਜੀ ਬੇਟੇ ਦਾ ਨਾਮ ਅਕਸ਼ੇ ਕੁਮਾਰ ਸੀ ਘਰੋਂ ਕਹਿ ਕੇ ਤੇ ਗਿਆ ਬੇ ਮੈਂ ਕੀਨਾਲੀ ਨੇ ਮੈਂ ਤੇ ਕੰਮ ਤੇ ਜਾਣਾ ਸੀ ਤੇ ਮੈਨੂੰ ਕਹਿੰਦੇ ਪਪਾ ਮੈਂ 12:00 ਵੇ ਤੇਰੇ ਕੋਲ ਮੈਂ ਪਹੁੰਚ ਜਾਊਂਗਾ ਕੰਮ ਤੋਂ ਜੀ ਤੂੰ ਉੱਥੇ ਕੰਮ ਤੇ ਜਾ ਮੈਂ ਤੇਰੇ ਕੋਲ 12:00 ਵੇ ਆਉਣਾ ਮੈਂ 12:00 ਵੇ ਘਰ ਆਣ ਕੇ ਵੇਖਿਆ ਤੇ ਘਰ ਜਿੰਦਾ ਵਜਾ ਹੂੰ ਫਿਰ ਮੈਂ ਬਸ ਕੀਨਾਲੀ ਮੇ ਫੜੀ ਮੈਨੂੰ ਪਤਾ ਲੱਗਾ ਬੇ ਕੀਨਾਲੀ ਨੂੰ ਟਾਂਡੇ ਵਾਲੀ ਬੱਸ ਤੇ ਕੀ ਨਾਲ ਨਹੀਂ ਚਲ ਗਿਆ ਪੁਲ ਤੇ ਉੱਤੇ ਅੱਛਾ ਉੱਥੇ ਜਾ ਕੇ ਫੋਨ ਆਪਣੀ ਭੈਣ ਨੂੰ ਕੀਤਾ ਉਹਨੇ ਹੂੰ ਭੈਣ ਕੀ ਨਾਲੀ ਨੂੰ ਮੈਂ ਇੱਥੇ ਪਹੁੰਚ ਗਿਆ ਮੈਨੂੰ ਫੋਨ ਨਹੀਂ ਕੋਈ ਵੀ ਕੀਤਾ ਉਹਨੇ ਮੈਨੂੰ ਨਹੀਂ ਕੋਈ ਵੀ ਫੋਨ ਕੀਤਾ ਆਪਣੀ ਭੈਣ ਨਾਲੀ ਕੀ ਨਾਲੀ ਨੇ ਗੱਲਾਂ ਕਰਦਾ ਰਿਆ ਭੈਣ ਦੇ ਨਾਲੀ ਕੀ ਨਾਲੀ ਨੇ ਮੈਸੇਜ ਮੂਸੇ ਉਧਰ ਉਧਰੀ ਫੋਟੋਆਂ ਜਿਹੜੀਆਂ ਕੋਈ ਕਰਦਾ ਰਿਹਾ ਦੱਸ ਦਿੱਤੀ ਜੀ ਇੱਥੇ ਆਪਣੇ ਸ਼ਹਿਰ ਆਪਣੇ ਦੇ ਕੇ ਆਏ ਆ ਸੱਚੋ ਸਾਹਿਬ ਅੱਛਾ ਹਾਂ ਜੀ ਉਹਨਾਂ ਨੇ ਲਿਖ ਕੇ ਆਪਣਾ ਰੱਖ ਲਿਆ ਸਾਨੂੰ ਇਹ ਨਹੀਂ ਅਜ ਪਤਾ ਲੱਗਣ ਡਿਆ ਵੀ ਬੇਟਾ ਸਾਡਾ ਘਰੋਂ ਚਲ ਗਿਆ ਵਾ ਜੀ ਤੇ ਵੀ ਪਤਾ ਨਹੀਂ ਹੁਣ ਵਿਕੀਨ ਵਾਲੇ ਨੇ ਵੀ ਬੇਟੇ ਨੇ ਸਾਲੀਆਂ ਮਾਰੀ ਆ ਉੱਥੇ ਕਿ ਜਾਂ ਨਹੀਂ ਮਾਰੀ ਸਾਨੂੰ ਉਥੋਂ ਚੱਪੜ ਮਿਲੀ ਪੁੱਲ ਦੇ ਉੱਤੇ ਆਪਣਾ ਜਿਹੜਾ ਕੀ ਨਾ ਦਰਿਆ ਦਾ ਬਿਆਸ ਵਾਲਾ ਦਰਿਆ ਜਿਹੜਾ ਇਹ ਮਾਨਸ ਜੀ ਇਦਾਂ ਹੀ ਥੋੜਾ ਜਿਹਾ ਆਪਣਾ ਕੀ ਨਾ ਨੇ ਦਿਮਾਗੋਂ ਥੋੜਾ ਜਿਆਦਾ ਸੋਚਦਾ ਜਿਆਦਾ ਸੀ ਜੀ ਉਹ ਉਹਦੇ ਥੋੜੀ ਦਿਮਾਗੀ ਜੀ ਹਾਲਤ ਸੀ ਕਰਦਾ ਸੀ ਜੀ ਉਹ ਥੋੜਾ ਉਹ ਥੋੜੇ ਗੇਮ ਗੇਮ ਕੋ ਖੇਡਦਾ ਰਿਹਾ ਹਾਂਜੀ ਕਿਹੜੀ ਗੇਮ ਮੋਬਾਈਲ ਤੇ ਪਹਿਲਾਂ ਪਹਿਲੀਆਂ ਜੀ ਖੇਡਦਾ ਰਿਹਾ ਸਾਨੂੰ ਹੁਣ ਕੀ ਪਤਾ ਹਾਂਜੀ ਪੱਬ ਜੀ ਹਾਂਜੀ ਪੱਬ ਜੀ ਹਾਂਜੀ ਪਹਿਲੀ ਇਹ ਜੋ ਖੇਡਦਾ ਰਿਹਾ ਜੀ ਤੇ ਸਾਨੂੰ ਇਸ ਇਸ ਬਾਰੇ ਪਤਾ ਨਹੀਂ ਪਤਾ ਕਿ ਕਿਹੜੀ ਪਰੇਸ਼ਾਨੀ ਉਹ ਉਸ ਤੋਂ ਬਾਅਦ ਪਬਜੀ ਗੇਮ ਖੇਡਦੇ ਖੇਡਦਾ ਬਾਅਦ ਚ ਆਈ ਹੈ ਹਾਂਜੀ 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 ਉਹਦੋਂ ਤੋਂ ਮੈਨੂੰ ਇਹ ਹੀ ਕਿਹਾ ਜਿਹੜੀ ਬਾਏ ਹੂੰ ਕਿ ਮੈਂ ਤੈਨੂੰ ਵਲਾਸਟ ਵਾਰ ਫੋਨ ਕਰਨਾ ਤੈਨੂੰ ਫੋਨ ਵੀਡੀਓ ਕਾਲ ਆਈ ਹੈ ਹੂੰ ਕਿ ਜਿਹੜੀ ਮੈਂ ਬਸ ਬੈਠਾ ਨਾ ਦਰਿਆ ਦੇ ਉੱਤੇ ਉੱਤਰ ਲੱਗਾ ਪੱਕੇ ਫੋਲ ਦੇ ਅੱਛਾ ਮੈਂ ਦਰਿਆ ਛਾਲ ਮਾਰ ਦੇਣੀ ਹੈ ਮੈਂ ਕਿਹਾ ਮੰਮੀ ਨਾਲ ਗੱਲ ਕਰ ਲੈ ਹੂੰ ਕਿੰਨਾ ਨਹੀਂ ਮੈਂ ਫਟਾਫਟ ਫੋਨ ਕੱਟ ਦਿੱਤਾ ਮੈਂ ਮੰਮੀ ਨੇ ਗੱਲ ਕਰੀ ਮੰਮੀ ਕਹਿੰਦੀ ਨਾ ਕਰ ਇਹਦਾ ਮੈਂ ਕਿ ਪੁੱਤ ਮੈਂ ਆ ਗਈ ਤੂੰ ਇੱਥੇ ਰੋਕ ਉੱਤਰ ਜਾ ਪਰ ਉਹ ਗੱਲ ਨਹੀਂ ਸੁਣੀ ਜਨੇ ਫੋਨ ਕੱਟਤਾ ਫੋਨ ਬੰਦ ਕਰਤਾ ਉਸ ਤੋਂ ਬਾਅਦ ਨਹੀਂ ਹੁੰਦਾ ਫੋਨ ਲੱਗਾ ਆਬ ਜੀ ਖੇਡਦਾ ਸੀਗਾ ਕਾਫੀ ਟਾਈਮ ਹੋ ਗਿਆ ਫੋਨ ਪਹਿਲਾਂ ਦੋ ਖਰਾਬ ਵੀ ਕਰਲੇ ਇਦਾਂ ਹੀ ਫਿਰ ਹੁਣ ਫੇ ਨਵਾਂ ਫੋਨ ਲੈ ਕੇ ਦਿੱਤਾ ਸੀ ਸਾਲ ਹੋ ਗਿਆ ਵਾ ਖੇਡਦੇ ਨੂੰ ਵੀ ਫਿਰ ਦਵਾਈ ਚਲਾਤੀ ਤੇ ਫੋਨ ਫਿਰ ਕਾਲਾ ਚਲ ਗਿਆ ਕਰੋ ਠੀਕ ਹੈ ਨੇ ਚਲੋ ਜਿੱਥੇ ਵੀ ਹੈਗਾ ਚਲੋ ਸਾਨੂੰ ਮਿਲ ਜਵੇ ਸਾਡਾ ਭਰਾ